Dainik Savera ਦੇਖ ਰਹੇ ਸਭ ਦਰਸ਼ਕਾਂ ਦਾ ਸਵਾਗਤ। ਲੁਧਿਆਣਾ ਦੇ ਵਿੱਚ ਇੱਕ ਅਣਪਛਾਤੀ ਲਾਸ਼ ਮਿਲਣ ਦਾ ਮਾਮਲਾ ਸਾਹਮਣੇ ਆਇਆ ਹੈ। ਇੱਕ ਖਾਲੀ ਪਲਾਟ ਦੇ ਵਿੱਚ ਡਰਮ ਦੇ ਵਿੱਚ ਇੱਕ ਵਿਅਕਤੀ ਦੀ ਲਾਸ਼ ਪਈ ਸੀ, ਜਿਸ ਨੂੰ ਦੇਖ ਕੇ ਇਲਾਕਾ ਵਾਸੀਆਂ ਵਿੱਚ ਸਹਿਮ ਪੈਦਾ ਹੋ ਗਿਆ। ਲਾਸ਼ ਨੂੰ ਦੇਖ ਕੇ ਇਲਾਕਾ ਵਾਸੀਆਂ ਨੇ ਪੁਲਿਸ ਨੂੰ ਸੂਚਨਾ ਦਿੱਤੀ। ਦੱਸ ਦਈਏ ਕਿ ਇੱਕ ਵਿਅਕਤੀ ਦੀ ਲਾਸ਼ ਭੇਤ ਭਰੇ ਹਾਲਾਤ ਵਿੱਚ ਇੱਕ ਨੀਲੇ ਰੰਗ ਦੇ ਡਰਮ ਵਿੱਚ ਪਈ ਸੀ। ਇਲਾਕਾ ਵਾਸੀਆਂ ਵੱਲੋਂ ਇਸ ਦੇ ਸਬੰਧ ਵਿੱਚ ਪੁਲਿਸ ਨੂੰ ਜਾਣਕਾਰੀ ਦਿੱਤੀ ਗਈ। ਪੁਲਿਸ ਵੱਲੋਂ ਮੌਕੇ ਤੇ ਪਹੁੰਚ ਕੇ ਲਾਸ਼ ਕਬਜ਼ੇ ਵਿੱਚ ਲਈ ਅਤੇ ਜਾਂਚ ਸ਼ੁਰੂ ਕਰ ਦਿੱਤੀ ਹੈ। ਮਾਮਲਾ ਲੁਧਿਆਣਾ ਦੇ ਸ਼ੇਰਪੁਰ ਇਲਾਕੇ ਤੋਂ ਸਾਹਮਣੇ ਆਇਆ, ਜਿੱਥੇ ਇੱਕ ਖਾਲੀ ਪਲਾਟ ਦੇ ਵਿੱਚ ਨੀਲੇ ਰੰਗ ਦੇ ਡਰਮ ਵਿੱਚ ਭੇਤ ਭਰੇ ਹਾਲਾਤ ਵਿੱਚ ਵਿਅਕਤੀ ਦੀ ਲਾਸ਼ ਪਈ ਸੀ। ਵਿਅਕਤੀ ਦੀ ਲੱਤ ਅਤੇ ਗਲੇ ਉੱਤੇ ਰੱਸੀ ਬੰਨ੍ਹੀ ਹੋਈ ਸੀ। ਬਦਬੂ ਆਉਣ ਤੋਂ ਬਾਅਦ ਇਲਾਕੇ ਦੇ ਲੋਕਾਂ ਨੇ ਪੁਲਿਸ ਨੂੰ ਇਸ ਦੇ ਸਬੰਧ ਵਿੱਚ ਸੂਚਨਾ ਦਿੱਤੀ। ਪੁਲਿਸ ਵੱਲੋਂ ਡੈੱਡ ਬੋਡੀ ਕਬਜ਼ੇ ਵਿੱਚ ਲੈ ਕੇ ਪੋਸਟਮਾਰਟਮ ਲਈ ਮੋਰਚਰੀ ਵਿੱਚ ਭੇਜ ਦਿੱਤੀ ਹੈ ਤੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਮ੍ਰਿਤਕ ਦੀ ਅਜੇ ਤੱਕ ਸ਼ਨਾਖਤ ਨਹੀਂ ਹੋ ਸਕੀ। ਪੁਲਿਸ ਡਿਵੀਜ਼ਨ ਨੰਬਰ ਛੇ ਦੇ ਐਸਐਚਓ ਕੁਲਵੰਤ ਕੌਰ ਨੇ ਦੱਸਿਆ ਕਿ ਕਿਸੇ ਪ੍ਰਵਾਸੀ ਦੀ ਲਾਸ਼ ਜਾਪਦੀ ਹੈ, ਜਿਸ ਦੀ ਉਮਰ ਤਕਰੀਬਨ ਪੈਂਤੀ ਚਾਲੀ ਸਾਲ ਦੇ ਵਿਚਕਾਰ ਹੋ ਸਕਦੀ ਹੈ। ਉਹਨਾਂ ਕਿਹਾ ਕਿ ਪੁਲਿਸ ਵੱਲੋਂ ਡੂੰਘਾਈ ਦੇ ਨਾਲ ਜਾਂਚ ਕੀਤੀ ਜਾ ਰਹੀ ਹੈ ਅਤੇ ਸੀਸੀਟੀਵੀ ਫੁਟੇਜ ਵੀ ਖੰਗਾਲੀ ਜਾ ਰਹੀ ਹੈ।
ਮਾਮਲਾ ਇਹ ਹੈਗਾ ਵੀ ਕੱਲ੍ਹ ਛੱਬੀ ਤਰੀਕ ਨੂੰ ਮਾਰਨਿੰਗ ਟਾਈਮ ਸਾਨੂੰ ਮੈਸੇਜ ਮਿਲਿਆ ਹੈਗਾ।
ਜੀ।
ਉਹਦੇ ਵਿੱਚ ਇਹ ਹੈ ਕਿ ਡੈੱਡ ਬੋਡੀ ਬੇਆਬਾਦ ਪਲਾਟ ਦੇ ਵਿੱਚ ਪਈ ਹੈਗੀ ਆ ਔਰ ਜਾ ਕੇ ਅਸੀਂ ਮੌਕੇ 'ਤੇ ਜਦੋਂ ਚੈੱਕ ਕੀਤਾ ਹੈਗਾ, ਬੋਡੀ ਉੱਥੇ ਡਰੰਮ ਤੋਂ ਬਾਹਰ ਸੀਗੀ ਐਂਡ ਕੱਪੜੇ 'ਚ ਲਿਪਟੀ ਹੋਈ ਸੀਗੀ ਬੋਡੀ।
ਜੀ। ਹੂੰ।
ਇੱਕ ਦੇਖਣ 'ਚ ਤਾਂ ਪ੍ਰਵਾਸੀ ਲੱਗ ਰਿਹਾ ਸੀਗਾ ਉਸ ਟਾਈਮ, ਤਾਂ ਬੋਡੀ ਉਹਦੀ ਬਾਈਂਡ ਕੀਤੀ ਹੋਈ ਸੀ।
ਹੂੰ।
ਜੋ ਅਸੀਂ ਜਾ ਕੇ ਮੌਕੇ 'ਤੇ ਜਿਹੜੀਆਂ ਵੀ ਸਾਡੀਆਂ ਟੀਮਾਂ ਹੈਗੀਆਂ ਬੁਲਾਈਆਂ ਗਈਆਂ ਉੱਥੇ, ਐਫ ਐਸ ਐਲ ਬੁਲਾ ਕੇ, ਫਿਰ ਡਾਕਟਰ ਨੂੰ ਬੁਲਾ ਕੇ ਉਹਦੀ ਅਸੀਂ ਚੈੱਕਅਪ ਕੀਤਾ ਉਸ ਟਾਈਮ ਤੋਂ।
ਕਿੰਨੀ ਕੁ ਉਮਰ ਦਾ ਵਿਅਕਤੀ ਹੈ ਇਹ?
ਉਹਦੀ ਪੈਂਤੀ ਤੋਂ ਚਾਲੀ ਦੇ ਨੀਅਰ ਅਬਾਊਟ ਹੈਗੀ ਹੈ ਜੀ, ਚਾਲੀ ਤੋਂ ਪੰਤਾਲੀ।
ਪੈਂਤੀ ਤੋਂ ਚਾਲੀ। ਕੋਈ ਸੀਸੀਟੀਵੀ ਕੈਮਰੇ ਦੀ ਨਿਗਰਾਨੀ ਜਾਂ ਉੱਤੇ ਜਾਂ ਕਿ
ਹਾਈਵੇ 'ਤੇ ਤਾਂ ਇੱਕ ਕੈਮਰਾ ਸੀ, ਉਹ ਚੈੱਕਅਪ ਕੀਤਾ, ਉਹਦੇ ਰਾਹੀਂ ਤਾਂ ਕੁਛ ਹੈ ਨਹੀਂ ਐਂਟਰੀ।
ਹੂੰ।
ਬੈਕ ਸਾਈਡ ਤੋਂ ਰੇਲਵੇ ਟਰੈਕ ਹੈਗਾ, ਰੇਲਵੇ ਟਰੈਕ ਤੋਂ ਵੀ ਪਿੱਛੋਂ ਜਾ ਕੇ ਜੋ ਚੈੱਕ ਕੀਤੀ ਗਈਆਂ, ਫੈਕਟਰੀ ਵਗੈਰਾ ਹੈਗੀ, ਉੱਥੋਂ ਵੀ ਕੈਮਰੇ ਚੈੱਕ ਕੀਤੇ, ਬਟ ਉੱਥੇ ਕੈਮਰੇ ਨਹੀਂ ਪਾਏ ਗਏ ਗੇ। ਐਂਡ ਜੋ ਰੈਲੇਵੈਂਟ ਸਾਡੀ ਤਫਤੀਸ਼ ਹੈਗੀ, ਉਹ ਅਸੀਂ ਹੁਣ ਤੱਕ ਕਰ ਰਹੇ ਹੈਗੇ ਹਾਂ।
ਕੋਈ ਆਲੇ ਦੁਆਲੇ ਫੈਕਟਰੀਆਂ ਜੀ?
ਸਾਨੂੰ ਫੈਕਟਰੀਆਂ ਦੇ ਵਿੱਚੋਂ ਹਾਲੇ ਤੱਕ ਕੋਈ ਇੱਦਾਂ ਦੀ ਇਨਫੋਰਮੇਸ਼ਨ ਨਹੀਂ ਮਿਲੀ ਕਿ ਜੋ ਗੁੰਮਸ਼ੁਦਗੀ ਪਰਸਨ ਦੀ ਹੈਗੀ ਆ। ਬਾਕੀ ਜੋ ਅਸੀਂ ਇਹਦਾ ਇਸ਼ਤਿਹਾਰ ਜਾਰੀ ਕਰਵਾ ਦਿੱਤੇ ਗਏ ਨੇ ਰਿਕੁਐਸਟ।
ਇਹ ਪਤਾ ਕਿੱਦਾਂ ਚੱਲਿਆ ਸੀ ਮੈਮ?
ਇਹ ਸਾਨੂੰ ਉੱਥੋਂ ਸਾਡੇ ਪਰਸਨ ਨੇ ਦੱਸਿਆ ਸੀਗਾ ਮੈਨੂੰ ਇਸ ਸੰਬੰਧ 'ਚ।
ਹੂੰ। ਲੱਗਦਾ ਮੈਮ ਕੋਈ ਕਤਲ ਦੀ ਸ਼ੰਕਾ ਜਾਂ ਕਿਸੇ ਨੇ ਮਾਰ ਕੇ ਸਿੱਟਿਆ?
ਨਹੀਂ, ਫਿਲਹਾਲ ਇਸ ਬਾਰੇ ਕੁਛ ਨਹੀਂ, ਅਸੀਂ ਇਨਵੈਸਟੀਗੇਟ ਕਰ ਰਹੇ ਹੈਗੇ, ਕੀ ਚੀਜ਼ਾਂ ਸਾਹਮਣੇ ਆਉਂਦੀਆਂ ਹੈਗੀਆਂ, ਬਾਅਦ ਵਿੱਚ ਇਹ ਚੀਜ਼ਾਂ ਧਿਆਨ 'ਚ ਲਿਆਂਦੀਆਂ ਜਾਣਗੀਆਂ।
ਹੂੰ। ਹੁਣ ਡੈੱਡ ਬੋਡੀ ਦੀ ਕੋਈ ਸ਼ਨਾਖਤ ਹੋ ਪਾਈ ਹੈ?
ਨਹੀਂ, ਕੋਈ ਉਹਦੇ ਬੋਡੀ 'ਤੇ ਕੋਈ ਇੱਦਾਂ ਦਾ ਮਾਰਕ ਨਹੀਂ ਹੈਗਾ ਜਿਸ ਨਾਲ ਉਹਦੀ ਸ਼ਨਾਖਤ ਹੋ ਸਕੇ। ਹਾਲੇ ਤਾਂ ਫਿਲਹਾਲ ਅਸੀਂ ਜਦੋਂ ਗੁੰਮਸ਼ੁਦਗੀ ਨੂੰ ਲੈ ਕੇ ਜੋ ਵੀ ਹੈਗੇ ਅਸੀਂ ਉਸ ਸੰਬੰਧਿਤ ਥਾਣਿਆਂ ਦੇ ਵਿੱਚ, ਅਸੀਂ ਪੁਲਿਸ ਸਟੇਸ਼ਨ ਦੇ ਵਿੱਚ ਉਹਦੀ ਕੁਐਸਟੀ ਕਰਾ ਚੁੱਕੇ ਹੈਗੇ, ਜੋ ਸਾਨੂੰ ਕਿਤੇ ਮੈਸੇਜ ਮਿਲਦਾ।
ਹੂੰ। ਹੁਣ ਮੋਰਚਰੀ ਚ ਹੈ ਜੀ ਡੈੱਡ ਬੋਡੀ?
ਹਾਂਜੀ, ਇਸ ਟਾਈਮ ਉਹ ਮੋਰਚਰੀ ਦੇ ਵਿੱਚ ਰੱਖੀ ਹੋਈ ਹੈ। ਅਸੀਂ ਜਲਦੀ ਤੋਂ ਜਲਦੀ ਅਸੀਂ ਰਿਕਵਰ ਕਰ ਰਹੇ।
ਕਿਹਾ ਜਾ ਰਿਹਾ ਬ- ਬੰਨੀ ਹੋਈ ਸੀ ਵਿੱਚ ਜੀ ਰੱਸਿਆਂ ਦੇ ਨਾਲ।
ਹਾਂ, ਬੰਨੀ ਹੋਈ ਸੀਗੀ ਜੋ ਉਸ ਟਾਈਮ ਮੌਕੇ 'ਤੇ ਪਾਈ ਗਈ ਹੈਗੀ ਸੀ।
ਹੂੰ।